ਹਾਂਜੀ ਮਿੱਤਰੋ, ਆਹ ਹੈਗੀ ਆਪਣੀ ਚਰੀ। ਆਪਾਂ ਇਹ ਬੀਜ ਬੀਜਿਆ ਸੀਗਾ ਜੰਬੋ ਦੂਜਾ ਅਡਵਾਂਟਾ ਦਾ, ਤੇ ਚਰੀ ਕਾਫੀ ਮਾੜੀ ਆ ਕਿਉਂਕਿ ਆਪਾਂ ਰੇਹ ਬਹੁਤ ਘੱਟ ਪਾਈ ਹੈ, ਨਾ ਮਾਤਰ ਰੇਹ ਪਾਈ ਆ। ਬਸ 10 ਕਿਲੋ DAP ਬੀਜਣ ਸਮੇਂ ਤੇ ਉਦੋਂ ਬਾਅਦ 15 ਕਿਲੋ ਯੂਰੀਆ ਪਾਈ ਹੋਊ ਆਪਾਂ, ਉਸ ਤੋਂ ਬਾਅਦ ਕੋਈ ਰੇਹ ਨਹੀਂ ਪਾਈ। ਤੁਹਾਨੂੰ ਉਹਦਾ ਰਿਜ਼ਲਟ ਦਿਖਾਉਣੇ ਆ। ਆਹ ਦੇਖੋ, ਆਹ ਦੇਖੋ, ਜ਼ਮੀਨ ਦੇਖੋ ਕਿੰਨੀ ਸੌਫਟ ਬਣ ਚੁੱਕੀ ਹੈ ਤੇ ਗੰਡੋਏ ਹਰੇਕ ਜਗ੍ਹਾ ਤੇ ਨੇ। ਦੇਖੋ, ਮਤਲਬ ਕਿਤੋਂ ਵੀ ਪੱਟ ਲਈਏ ਗੰਡੋਏ ਨਿਕਲਣੇ ਆ। ਦੇਖੋ, ਬਹੁਤ ਉਪਜਾਊ ਧਰਤੀ ਹੈ ਇਹ, ਤੱਤ ਬਹੁਤ ਨੇ। ਆਪਾਂ ਪਸ਼ੂਆਂ ਨੂੰ ਜ਼ਹਿਰ ਖਵਾਉਣ ਨੂੰ ਥੋੜ੍ਹੀ ਮਾੜੀ ਚਰੀ ਖਵਾ ਲਈਏ ਤਾਂ ਚੰਗੀ ਗੱਲ ਹੈ। ਦੇਖੋ, ਜ਼ਿਆਦਾ ਥੱਲੋਂ ਸੁੱਕੀ ਵੀ ਨਹੀਂ ਗੀ। ਬੀਂ ਦਾ ਇਹ ਅਸਰ ਹੈ, ਥੋੜ੍ਹਾ ਜਿਹਾ ਬੀਂ ਵਧੀਆ ਸੀਗਾ ਤੇ ਤਾਂ ਕਰਕੇ ਖੜ੍ਹੀ ਆ, ਨਹੀਂ ਤਾਂ ਜੇ ਯੂਰੀਆ ਨਾ ਪਾਵੇ ਮਾੜੀ ਚਰੀ ਚੁਰੀ ਤਾਂ ਹੁੰਦੀ ਨਹੀਂ ਗੀ। ਵਿੱਚ ਬਾਜਰੇ ਦਾ ਛਿੱਟਾ ਵੀ ਦਿੱਤਾ ਸੀ, ਸੰਘਣੀ ਹੋਣ ਕਰਕੇ, ਥੋੜ੍ਹਾ ਛਿੱਟੇ ਦੇਣ ਕਰਕੇ ਬਾਜਰੇ ਦਾ ਤੇ ਉਹ ਹੋ ਗਿਆ, ਸੰਘਣੀ ਹੋ ਗਈ। ਖਣੀ ਤਾਂ ਤਾਂ ਨਹੀਂ ਬੂਝਾ ਮਾਰਿਆ ਚਰੀ ਨੇ। ਦੇਖੋ, ਬਹੁਤ ਵਧੀਆ ਵਰਮੀ ਕੰਪੋਸਟ ਇਹਦੇ ਵਿੱਚ ਆਟੋਮੈਟਿਕ ਬਣੀ ਵੀ ਹੈ। ਦੇਖ ਲਓ, ਲਗਭਗ 6-6, 7.5, 7 ਫੁੱਟ, ਮਤਲਬ ਇੰਨੀ ਕੁ ਉੱਚੀ ਹੈ ਇਹ। ਤੇ ਦੇਖੋ, ਪੂਰੀ ਵਧੀਆ ਇਹ ਗੰਡੋਇਆਂ ਵਾਲੀ ਧਰਤੀ ਬਣ ਗਈ। ਰੇਹ ਆਪਾਂ ਨਾ ਮਾਤਰ ਹੀ ਪਾਈ ਹੈ। ਜਦੋਂ ਚਲਾਉਣ ਲਈ ਤਾਂ ਜ਼ਰੂਰੀ ਹੁੰਦੀ ਆ ਵੀ ਜਦੋਂ ਕੋਈ ਬੀਜ ਨੂੰ ਆਪਾਂ ਚਲਾਉਣਾ, ਜਦੋਂ ਪਹਿਲਾਂ ਤੋਂ ਧਰਤੀ ਰੇਹ 'ਤੇ ਗਿੱਝੀ ਹੋਵੇ, ਫਿਰ ਆਪਾਂ ਰੇਹ ਪਾ ਦਈਦੀ ਆ। ਦੇਖੋ, ਹਰੇਕ ਜਗ੍ਹਾ ਜਿੱਥੇ ਤੁਸੀਂ ਉਂਗਲ ਮਾਰੋਗੇ ਗੰਡੋਏ ਹੀ ਨਿਕਲਣਗੇ। ਦੇਖੋ, ਇਹ ਮੈਂ ਕਿਹਾ ਵੀ ਪਸ਼ੂਆਂ ਨੂੰ ਜਿੰਨਾ ਹੋ ਸਕੇ ਉਨੀ ਘੱਟ ਰੇਹ ਖਵਾਈ ਜਾਵੇ ਤੇ ਆਪਾਂ ਦੁੱਧ ਦੀ ਪੈਦਾਵਾਰ ਦੀ ਗੁਣਵੱਤਾ ਵਧਾਉਣ ਲਈ ਆਪਾਂ ਘੱਟ ਰੇਹ ਪਾਈ ਹੈ।